ਇਹ ਰੋਣਾ।
ਜੈ ਬਾਬੇ ਦੀ।
ਓ ਗੁਰਪ੍ਰੀਤ ਸਿਆਂ ਆ ਗਿਆ, ਕੀ ਹਾਲ ਨੇ?
ਜੈ ਬਾਬੇ ਦੀ। ਓਏ ਠੀਕ ਆ ਬਾਬਾ।
ਬੱਚਾ ਖੜਾ ਹੋ ਤੇ ਮੋਢੇ ਦੱਬ, ਤੇਰਾ ਕੰਮ ਬਣ ਗਿਆ।
ਹਾਂ। ਹਾਂ ਬਾਬਾ, ਬਣ ਗਿਆ।
ਦਕਸ਼ਨਾ ਲੈ ਕੇ ਆਇਆ?
ਹਾਂ ਬਾਬਾ, ਲੋ ਦਕਸ਼ਨਾ ਤੇਰੀ।
ਦਕਸ਼ਨਾ ਉਹ ਮਾਇਆ ਪੂਰੇ ਨੇ, ਗਿਣਨ ਦੀ ਲੋੜ ਤਾਂ ਨਹੀਂ ਹੈ?
ਨਾ, ਗਿਣਨ ਦੀ ਲੋੜ ਨਹੀਂ ਬਾਬਾ, ਪੂਰੇ ਨੇ।
ਇੱਕ ਦੋ, ਪੂਰੇ ਪੰਜ ਨੇ, ਮਾੜੇ ਮੋਟੇ ਵੱਧ ਕਰ ਦਿੰਦਾ।
ਹਾਂ ਹਾਂ ਬਾਬਾ, ਪੰਜ ਹੈ, ਫੇਰ ਤੇਰਾ ਕ- ਹੋਰ ਕੰਮ ਬਣਨ ਕੇ ਬਾਅਦ ਦੇ ਜਾਂਗੇ।
ਤੇ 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 ਰਾਤੀ ਆਵਾਂਗੇ, ਗਲਾਸੀ ਗਲਾਸੀ ਖੜਕਾਏਗਾ।
ਹਾਂ, ਕੋਈ ਨਹੀਂ।
ਇਹ ਗੁੱਡੀ ਨਹੀਂ ਸੁਣਿਆ ਕਰਦੇ, ਤੂੰ ਪਹਿਲਾਂ ਵੀ ਸੁਣਦੀ ਆ।
ਬਾਬਾ ਲੈ ਸੁਣਦੀ ਤਾਂ ਹੈਗੀ ਆ, ਮੈਂ ਵੀ ਕੰਮ ਕਰਾਉਣਾ ਹੈਗਾ ਆਪਦਾ।
ਇਹਨਾਂ ਦੇ ਕੰਮ ਕਰਾਉਣਾ ਸੀ, ਕੰਮ ਬਣ ਗਿਆ ਇਹਨਾਂ ਦਾ।
ਪਰਸਨਲ ਗੱਲਾਂ ਹੁੰਦੀਆਂ ਨੇ। ਚੱਲ ਤੈਨੂੰ ਮਿਲਦੇ ਆ ਆਪਾਂ ਸ਼ਾਮੀ।
ਅੱਛਾ ਬੁੱਟਿਆ।
ਹੂੰ
ਠੀਕ ਹੈ ਬਾਬਾ।
ਹੂੰ।
ਆਹ ਦੇਖ, ਆ ਮੁੰਡਾ ਆਇਆ ਅੱਜ, ਨਵਾਂ ਮੋਟਰਸਾਈਕਲ ਦਬਾਤਾ ਇਹਦਾ, ਢੋਲ ਦਾ ਕੰਮ ਚਲਵਾਤਾ। ਹਾਂ, ਸਾਰੇ ਹੁਣ ਰਹਿਮਤ ਰਹਿਮਤ ਹੋਈ ਪਈ ਐ ਸਾਰੇ ਬਾਜ਼ਾਰ 'ਚ।
ਅੱਛਾ ਬਾਬਾ। ਬਾਬਾ ਐਵੇਂ ਕਰ ਫਿਰ ਮੈਨੂੰ ਵੀ ਨੌਕਰੀ ਲਵਾ ਦੀ ਤੂੰ।
ਤੈਨੂੰ ਵੀ ਨੌਕਰੀ ਲਵਾ ਦਾਂਗੇ, ਤੂੰ ਕਾਹਤੋਂ ਗੁੱਡੀ ਉਦਾਸ ਹੁੰਨੀ ਐ?
ਬਾਬਾ ਐਵੇਂ ਨਾ ਕਰਿਆ ਕਰੋ ਤੁਸੀਂ, ਹੋਰ ਕੀ ਨਹੀਂ।
ਤੇ ਭਗਤਣੀਏ, ਮੇਰੀ ਗੱਲ ਸੁਣ ਦੁਬਾਰੇ।
ਹਾਂ ਬਾਬਾ।
ਉਹ ਵਾਲਾ ਜਿਹੜਾ ਪਹਿਲਾਂ ਤੈਨੂੰ ਪਲਾਨ ਦੱਸਿਆ ਸੀ, ਉਹ ਆਪਾਂ ਕੈਨਸਲ ਕਰਤਾ। ਐਤਕੀ ਤੇਰੀ ਕਾਲੀ ਮੁਰਗੀ ਲੱਗਣੀ ਐ ਸੱਤ ਮੀਟਰ।
ਅੱਛਾ ਬਾਬਾ। ਕਾਲੀ ਮੁਰਗੀ ਨਾਲ ਤਾਂ ਚਿੱਟੀ ਕਹਿੰਦੇ ਸੀ।
ਤੈਨੂੰ ਮੈਂ ਹੋਰ ਕੀ ਕਹਿ ਰਿਹਾ, ਤੂੰ ਤਾਂ ਉਹੀ ਗੱਲਾਂ ਕਰਦੀ ਆਂ।
ਕੈਂਸਲ ਕਰਤਾ ਪ੍ਰੋਗਰਾਮ।
ਲੈ ਜਾ ਯਾਰ ਇਹਨੂੰ ਯਾਰ, ਇਹਦੇ ਸ- ਕੰਮ ਹੀ ਨਹੀਂ ਹੈਗੇ ਯਾਰ।
ਸਮਝਿਆ ਕਰੋ, ਇੱਕ ਵਾਰੀ ਤੁਸੀਂ ਕੰਮ ਕਰਾ ਲਓ ਆਪਦਾ।
ਚੰਗਾ ਬੇ ਭਾਈ ਬੁੱਟੇ, ਚੰਗਾ ਜੀ ਬਾਬਾ ਜੀ, ਗਲਤੀ ਹੋ ਗਈ, ਗਲਤੀ ਹੋ ਗਈ
ਅ ਨਹੀਂ ਯਾਰ, ਤੂੰ ਤਾਂ ਉਹੀ ਗੱਲਾਂ ਕਰਦੀ ਐ, ਥੋੜੀ
ਓਹੋ
ਬਾਬਾ ਜੀ, ਗਲਤੀ ਹੋ ਗਈ।
ਹੁੰਦਾ।
ਬਾਬਾ, ਗੁੱਸਾ ਨਾ ਕਰ, ਤੂੰ ਗੁੱਸਾ ਨਾ ਕਰ।
ਮੇਰੇ ਨਾਲ ਸਵਾਲ, ਅੰਬਾਨੀ ਆਂਦਾ ਮੇਰੇ ਕੋਲੇ, ਅੰਬਾਨੀ ਆ ਗਿਆ ਮੇਰੇ ਕੋਲੇ, ਬਾਬਾ ਸਾਰੇ ਆਂਦੇ ਨੇ
ਬੇ ਬਾਬਾ ਮੇਰੀ ਗੱਲ ਸੁਣ ਲੈ ਬੇ ਬਾਬਾ, ਮੈਂ
ਆ ਉਹ ਬਾਬਾ, ਸਾਨੂੰ ਸਾਰਾ ਪਤਾ ਹੈ।
ਤੇ ਇਹ ਮੇਰੇ ਨਾਲ ਜਵਾਬ ਸੁਭਾਵ ਲੱਗ ਲੈ ਜਾ ਤੂੰ ਲੈ।
ਬੇ ਬਾਬਾ ਮੈਂ ਤਾਂ ਬਾਹਲੀ ਦੁਖੀ ਆ।
ਮੇਰੇ ਕੋਲੇ ਮੇਰੇ ਕੋਲੇ ਅਮਿਤਾਭ ਬੱਚਨ ਆਇਆ, ਕਹਿੰਦਾ ਮੈਂ ਦਿਲਜੀਤ ਨੂੰ ਕਰੋੜਪਤੀ ਸ਼ੋਅ 'ਚ ਬੁਲਾਣਾ ਹੈ।
ਬਾਬਾ ਮੈਂ ਤਾਂ ਬਾ
ਮੈਂ ਕਿਹਾ ਉਹ ਨਹੀਂ ਆਂਦਾ, ਕਹਿੰਦਾ ਬਾਬਾ ਉਹਨੂੰ ਬੁਲਾਣਾ ਪਊਗਾ। ਮੈਂ ਦਿਲਜੀਤ ਨੂੰ ਐਸੀ ਭਬੂਤੀ ਬਣਾ ਕੇ ਦਿੱਤੀ, ਦਿਲਜੀਤ ਭੱਜਿਆ ਗਿਆ, ਪੰਜਾਹ ਪੰਜਾਹ ਲੱਖ ਰੁਪਇਆ ਜਿੱਤਦਾ ਉੱਥੋਂ, ਉਹਦੀ ਫਿਲਮ ਦੀ ਸ਼ੂਟਿੰਗ ਕਰਾਤੀ।
ਮਾਫੀ ਮੰਗ ਲੈ।
ਬੇ ਬਾਬਾ ਮੈਨੂੰ ਮਾਫ ਕਰ ਦੇ, ਮੈਂ ਕੀ ਕਰਾਂ, ਮੈਂ ਤਾਂ ਬਾਹਲੀ ਦੁਖੀ ਆ।
ਇਹ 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 ਕੁੜੀ ਟਿਚਰਾਂ ਕਰਦੀ ਐ।
ਉਹ ਬਾਬਾ, ਕੋਈ ਨਹੀਂ, ਗਰੀਬ ਨੇ।
ਓਏ ਓਏ, ਇਹ ਭਗਤ ਨਹੀਂ ਰੋਣਾ, ਤੂੰ ਰੋਣਾ ਭਗਤ ਨਹੀਂ, ਬਾਬਾ ਵੀ ਰੋਣਾ ਆ ਜੂਗਾ।
ਹਾਂ।
ਤੂੰ ਇਹਨੂੰ ਚੁੱਪ ਕਰਾ। ਨਹੀਂ
ਉਹ ਬਾਬਾ, ਕੰਮ
ਬਾਬਾ
ਤੂੰ ਮੇਰੀ ਗੱਲ,
ਕਰ ਤੂੰ ਇਹਨਾਂ ਦਾ ਇੱਕ
ਬਾਬਾ
ਤੂੰ ਭਗਤ ਨਹੀਂ,
ਵਾਰੀ ਫੇਰ।
ਮੇਰਾ ਕੰਮ ਕਰਾ ਦਿਓ ਤੁਸੀਂ।
ਤੂੰ ਮੇਰੀ ਗੱਲ ਸੁਣ ਲੈ, ਤੂੰ ਝੋਲੀ ਕਰ, ਤੇਰੇ ਝੋਲੀ ਆ ਪਾਉਂਦੇ ਆ। ਇਹ ਨੇ ਪੂਰੇ ਭਵਿੱਖਬਾਣੀ ਕਰਕੇ ਜੰਗਲਾਂ ਚੋਂ ਇੱਕ ਸੌ ਪਚਾਸੀ ਜੜੀ ਬੂਟੀਆਂ ਇਕੱਠੀਆਂ ਕਰਕੇ ਇਹ ਬੀਜ ਤਿਆਰ ਕਰੇ ਨੇ। ਇਹਨਾਂ ਨੂੰ ਜਾ ਕੇ ਤੂੰ ਦਾਲ ਸਬਜ਼ੀ 'ਚ ਜਿਹਦੇ ਮਰਜ਼ੀ 'ਚ ਪਾਣੀ 'ਚ ਭਿਓ ਕੇ ਉਹਨੂੰ ਖਵਾ ਦੀ, ਠੀਕ ਹੈ?
ਅੱਛਾ ਬਾਬਾ। ਅੱਛਾ ਠੀਕ ਹੈ ਬਾਬਾ।
ਉਹ ਖਾ ਕੇ ਸਹੀ ਹਫਤੇ ਵਿੱਚ ਦਾਰੂ ਛੱਡ ਦੇਗਾ।
ਅੱਛਾ ਤੁਹਾਡੀ ਦਕਸ਼ਨਾ ਕਿੰਨੀ ਹੋਈ ਹੈ ਬਾਬਾ?
ਹਾਂ, ਦਕਸ਼ਨਾ ਤੈਨੂੰ ਦੱਸਿਆ ਹੋਣਾ, ਉਹੀ ਲੈਨੇ ਆਪਾਂ, ਕਿਹੜੀ ਮਾਇਆ ਲੈਨੇ ਆ।
ਆ ਬਾਬਾ ਤਿੰਨ ਹਜ਼ਾਰ ਲੈ ਰਹੇ ਨੇ।
ਖਰਚਾ ਵੱਧ ਲੈਵਾਂਗੇ, ਬਾਹਲੀ ਦੁਖੀ ਲੱਗਦੀ ਹੈ ਆਪਣੀ ਤਾਂ ਉਹੀ ਤੈਨੂੰ ਉਹੀ ਪੰਜ ਸੱਤ ਹਜ਼ਾਰ ਰੁਪਈਆ ਹੁੰਦਾ ਆਪਣਾ ਤਾਂ,
ਉਹ ਬਾਬਾ ਬਾਅਦ ਚ ਲੈ ਲਈ।
ਲੈ ਬਾਬਾ ਫਿਰ ਆ ਫੜ ਇਹਨੇ।
ਆ ਤਾਂ ਘੱਟ ਲੱਗਦੇ ਨੇ।
ਕੋਈ ਨਾ ਬਾਬਾ ਇਹਨੇ ਫੜ ਲਿਆ, ਮੈਂ ਕੀ ਕਰਾਂ, ਮੈਂ ਬਾਹਲੀ ਦੁਖੀ ਆ, ਹੌਲੀ ਹੌਲੀ ਕਰ ਦੂੰਗੀ।
ਉਹ ਖਰਚਾ ਖਰਚਾ ਭਗਤ ਨਹੀਂ ਹੈ ਤਾਂ ਬਾਹਲੇ ਘੱਟ ਨੇ।
ਉਹ ਕੋਈ ਨਾ ਬਾਬਾ ਮੰਨਿਆ ਕਰੋ, ਮੈਂ ਤਾਂ ਕੀ ਕਰਾਂ, ਬਾਹਲੀ ਦੁਖੀ ਆ।
ਓਹੋ ਭਗਤ ਨਹੀਂ, ਤੂੰ ਰੋ ਨਾ, ਓਏ ਤੂੰ ਰੋ ਨਾ, ਤੂੰ ਭਗਤ ਨਹੀਂ ਰੋ ਨਾ ਤੂੰ, ਮੈਂ ਤੇਰਾ ਹੱਲ ਕਰ ਦੂੰਗਾ।
ਬਾਬਾ ਕੀ ਕਰਾਂ, ਮੇਰਾ ਹੱਲ ਕਰ ਦੋ। ਵੇ ਬਾਬਾ ਐਵੇਂ ਨਾ ਕਰਿਆ ਕਰ ਤੂੰ।
ਚੱਲ ਚੱਲ ਤੂੰ ਇਹਨੂੰ ਭੇਜ ਦੇ, ਫਿਰ ਆਪਾਂ ਕਰਦੇ ਆਂ ਗੱਲਬਾਤ। ਤੇ ਆ ਜਾ ਤੂੰ ਇਹਨੂੰ ਛੱਡ ਕੇ ਮਾੜਾ ਜਿਹਾ।
ਜੈ ਹੋ। ਕੋਈ ਨਾ ਬਾਬਾ, ਠੀਕ ਹੈ ਤੇਰੀ ਗੱਲ।
ਜੈ ਹੋ, ਜੈ ਹੋ। ਹਾਂ ਹਾਂ
ਚੰਗਾ ਬਾਬਾ ਫਿਰ ਜਾਨੀ ਆ ਹੈ।
ਠੀਕ ਹੈ ਭਗਤ ਨਹੀਂ ਹੈ, ਜਾ।
ਆ ਬਈ ਤੂੰ ਇੱਧਰ ਆ ਬੱਚੀ, ਤੈਨੂੰ ਹੱਥ ਨਹੀਂ ਪੋਚਣੇ ਆਏ ਹੋਏ ਆ, ਗੋਦੀ ਚ ਆ, ਤੈਨੂੰ ਵੀ ਲਾ ਦਈਏ ਨਾਲ ਬਾਬਿਆਂ ਦੇ।
ਚੰਗਾ ਜੀ ਬਾਬਾ। ਵੇ ਭਾਈ ਬੁੱਟੇ, ਮੇਰੀ ਗੱਲ ਸੁਣ, ਠੀਕ ਹੋ ਜੂ ਪੱਕਾ ਹੁਣ?
ਠੀਕ ਹੋ ਜੂ, ਤੂੰ ਐ ਕਰ ਕੇਰਾਂ ਘਰੇ ਜਾ।
ਹੋਰ ਭਾਈ, ਮੈਂ ਤਾਂ ਜਾਣੀ ਆ, ਕਿਤੇ ਕਲੇਸ਼ ਕਰਨ ਲੱਗ ਜੇ ਮੇਰੇ ਨਾਲ।
ਹਾਂ, ਮੈਂ ਬਾਬੇ ਨਾਲ ਕਰਦਾ ਕੋਈ ਗੱਲ ਤੁਹਾਡੇ ਬਾਰੇ।
ਹੋਰ ਕੀ ਨਹੀਂ। ਚੰਗਾ ਭਾਈ ਬੇ ਬੁੱਟਿਆ।
ਇੱਧਰ ਆ। ਤੇ ਮੇਰੀ ਗੱਲ ਸੁਣੋ, ਆ ਜਾ ਬੁੱਟਿਆ ਬੈਠ, ਇਹ ਚੱਕੋ ਸੌ ਸੌ ਰੁਪਿਆ ਤੇ ਸਵੇਰੇ ਟਾਈਮ ਨਾਲ ਆ ਜਿਓ, ਆਪਾਂ ਫੇਰ ਕੋਈ ਬੰਦਾ ਬਸਾਣਾ ਹੈ ਉਰੇ, ਠੀਕ ਹੈ? ਟਾਈਮ ਨਾਲ ਆ ਜਿਓ, ਭਾਜੋ ਹੁਣ, ਭਾਜੋ ਭਾਜੋ। ਹੋਰ ਸੁਣਾ ਬੁੱਟਿਆ।
ਲੈ ਫੇਰ ਆਪਣਾ ਵੀ ਕਰਦੇ ਆ ਹਿਸਾਬ।
ਹਾਂ ਬੁੱਟਿਆ, ਹੁਣ ਦੱਸ। ਓਹੋ ਕਰਾਂਗੇ ਤੇਰੀ ਇਹ ਸੇਵਾ ਪਾਣੀ ਵਾਸਤੇ ਪੈਸੇ ਇਕੱਠੇ ਕਰੇ ਨੇ, ਉਹੀ ਗੱਲਾਂ ਕਰਦਾ ਯਾਰ ਬੁੱਟਿਆ ਤੂੰ।
ਆ ਜਾ ਫਿਰ ਪਿੱਛੇ ਹੀ ਕਰਦੇ ਆ ਹਿਸਾਬ ਇਹਦਾ।
ਤੂੰ ਤੂੰ ਇੱਥੇ ਹੀ ਆ ਜਾ, ਉਹ ਭੇਜ ਤੇ ਤੂੰ ਬਹਿ ਜਾ ਚੌਕੜੀ ਮਾਰ ਕੇ ਯਾਰ, ਤੂੰ ਆਪਣਾ ਬੈਲੀ ਬੰਦਾ ਹੈ। ਤੂੰ ਮੇਰੀ ਐਂ ਗੱਲ ਸੁਣ, ਇੱਕ ਤਾਂ ਚੱਕ ਤੇਰਾ ਜਰਦੇ ਦਾ ਪੁੜਾ ਹੀ ਲੈ ਜੀ ਅੱਜ ਤੂੰ ਘਰੇ। ਤੇ ਪੈਗ ਪੁੱਗ ਕਿਹੜਾ ਲਾਣਾ ਹੁੰਦਾ?
ਓਏ ਇਹਦੇ ਨਾਲ ਨਹੀਂ ਕੁਛ ਬਣਦਾ। ਮਾਲਟਾ ਮੋਲਟਾ ਸੰਤਰਾ ਚੱਲ।
ਓਏ ਉਹੀ ਰਹਿ ਗਿਆ ਤੂੰ ਗਰੀਬ ਦਾ ਗਰੀਬ, ਅੱਜ ਤੈਨੂੰ ਅੰਗਰੇਜ਼ੀ ਲਵਾਵਾਂਗੇ।
ਓਹੋ,
ਉਹ ਕਾਲਾ ਕੁੱਤਾ ਦਾਰੂ ਦੀ ਗੱਲ ਸੁਣੀ ਆ ਤੈਂ? ਕਾਲਾ ਕੀ ਕਹਿੰਦੇ ਹੁੰਦੇ ਨੇ ਉਹਨੂੰ, ਕਾਲਾ ਕੁੱਤਾ ਆ, ਬਲੈਕ ਡੋਗ।
ਬਲੈਕ ਡੋਗ। ਨਾਲ ਉਹ ਨੂਨ ਵਾਲੀ ਸੇਵੀਆਂ ਦਵਾ ਦੀ ਮੈਨੂੰ।
ਉਹ ਸੇਵੀਆਂ ਕੀ, ਤੈਨੂੰ ਲੈ ਕੇ ਚੱਲਾਂਗੇ ਕੋਈ ਵਧੀਆ ਜੇ ਰੈਸਟੋਰੈਂਟ 'ਚ, ਪੂਰਾ ਐਸ ਕਰੈਸ ਕਰਾ ਦਾਂਗੇ
ਅੱਜ ਲੈ ਬਾਬਾ, ਤੂੰ ਇੱਕ ਵਾਰੀ ਹਿਸਾਬ ਕਰਦੇ ਆ, ਫੇਰ ਬੈਠਦੇ ਆ, ਅੱਧੇ ਅੱਧੇ ਪੈਸੇ ਪਾ ਲਾਂਗੇ ਆਪਾਂ।
ਯਾਰ। ਹਿਸਾਬ ਕਰ ਦਾਂਗੇ। ਤੂੰ ਮੇਰੀ ਗੱਲ ਸੁਣ, ਤੂੰ ਅੱਜ ਐਨੇ ਰੱਖ, ਆਪਾਂ ਕੱਲ ਕਰ ਲਾਂਗੇ।
ਓ ਬਾਬਾ, ਇਹ ਤਾਂ ਬਹੁਤ ਘੱਟ ਨੇ।
ਤੇਰਾ ਤੇਰਾ ਐ ਕਰ, ਤੇਰਾ ਚਾਰ ਸੌ ਮੇਰੇ ਕਣੀ ਬਕਾਇਆ ਰਹਿ ਗਿਆ, ਠੀਕ ਹੈ
ਫੇਰ ਬਾਬਾ ਮੈਂ ਅੱਗੇ ਤੋਂ ਗਾਹਕ ਨਹੀਂ ਲੈ ਕੇ ਆਂਦਾ ਜੇ ਤੂੰ ਪੈਸੇ ਨਹੀਂ ਪੂਰੇ ਦਿੰਦਾ।
ਯਾਰ? ਹੁਣ ਐ ਕਰੇਗਾ ਯਾਰ, ਚੱਲ ਲੈ ਸੌ ਹੋਰ ਲੈ ਜਾ ਬਸ, ਹਲੇ ਵੀ ਨਹੀਂ ਲੋਟ। ਚੱਲ ਨਾ ਤੇਰੀ ਨਾ ਮੇਰੀ, ਵੀਹ ਰੁਪਏ ਹੋਰ
ਇਹ ਤੇਰੇ ਰਹਿ ਗਏ ਬਾਬਾ ਹੁਣ ਦੋ ਸੌ ਅੱਸੀ ਰੁਪਏ।
ਲੈ ਯਾਰ ਤੂੰ ਭਰਾਵਾ ਲੈ ਜਾ। ਚੱਲ ਤੂੰ ਐਸ ਕਰ, ਹੁਣ ਚੁੱਪ ਕਰਕੇ ਪਾ ਲੈ।
ਚੱਲ ਇਹ ਠੀਕ ਹੈ, ਇਹ ਠੀਕ ਹੈ ਤੇਰਾ।
ਤੇ ਮੇਰੀ ਗੱਲ ਸੁਣ, ਇਹਨੂੰ ਦੁਬਾਰੇ ਹੀ ਲਿਆਈ ਤੇ ਇਹਨੂੰ ਕਹਿ ਦੀ ਕਹਿ ਦੀ ਪੰਜ ਹਜ਼ਾਰ ਰੁਪਇਆ ਮੰਗਦਾ ਬਾਬਾ, ਦੁਬਾਰੇ ਲੋਟ ਕਰ ਦਾਂਗੇ ਆਪਾਂ ਸਿਸਟਮ ਸਾਰਾ,
ਲੈ ਬਾਬਾ, ਤੇਰਾ ਹੋ ਗਿਆ ਕੰਮ, ਤੂੰ ਤਾਂ ਮੈਨੂੰ ਸਿਰੇ ਹੀ ਲਾਤਾ।
ਠੀਕ ਹੈ? ਹਾਂ ਤੇਰੇ ਫੁੱਲ ਤੈਨੂੰ ਮੱਟ ਕੋਠੀਆਂ ਪਵਾ ਦਾਂ।